ਪਾਵਨ ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਦੇ ਕਰਕੇ ਸੁਚੱਜਾ ਜੀਵਨ ਜਿਉਣ ਦੀ ਜੋ ਸੋਝੀ ਬਖਸ਼ਿਸ਼ ਕੀਤੀ ਹੈ। ਦੀਵਾਨਾਂ ਦੀ ਆਰੰਭਤਾ ਹੁਕਮਨਾਮੇ ਨਾਲ ਹੋਈ। 1-2 ਮਿੰਟ ਮੈਂ ਹੁਕਮਨਾਮੇ ਦੇ ਬਾਰੇ ਬੇਨਤੀ ਕਰਨੀ ਚਾਹੁੰਦਾ ਕਿ ਹੁਕਮਨਾਮਾ ਜਿਹੜਾ ਸ਼ਬਦ ਹੈ, ਅਸੀਂ ਕੇਵਲ ਇੱਕ ਮਰਿਆਦਾ ਜਿਹੀ ਬਣਾ ਕੇ ਸਮਝਦੇ ਹਾਂ, ਕੇਵਲ ਇੱਕ ਮਰਿਆਦਾ ਹੈ, ਪਰ ਜਿਹੜਾ ਹੁਕਮਨਾਮਾ ਹੈ, ਹੁਕਮਨਾਮਾ ਸ਼ਬਦ ਦਾ ਅਰਥ ਹੈ ਉਪਦੇਸ਼, ਆਗਿਆ ਪੱਤਰ, ਕਿ ਗੁਰੂ ਦੀ ਕੀ ਆਗਿਆ ਹੈ। ਜਦੋਂ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹਾਂ, ਜਾਂ ਕੋਈ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੁੰਦਾ ਹੈ, ਜਾਂ ਸੁਖਮਨੀ ਸਾਹਿਬ ਆਰੰਭ ਹੁੰਦਾ ਹੈ, ਜਾਂ ਸਮਾਪਤੀ ਵੇਲੇ ਅਰਦਾਸ ਬੇਨਤੀ ਤੋਂ ਉਪਰੰਤ ਹੁਕਮਨਾਮਾ ਆਉਂਦਾ ਹੈ, ਇਹ ਕੇਵਲ ਇੱਕ ਮਰਿਆਦਾ ਨਹੀਂ ਹੈ। ਮਰਿਆਦਾ ਤੇ ਹੈ, ਪਰ ਮਰਿਆਦਾ ਦੇ ਨਾਲ ਨਾਲ ਇਹ ਬਹੁਤ ਵੱਡੀ ਮਹਾਨਤਾ ਵੀ ਰੱਖਦਾ ਹੈ ਕਿ ਕੋਈ ਕਾਰਜ ਆਰੰਭ ਕਰਨਾ ਹੈ ਜਾਂ ਕਿਸੇ ਕਾਰਜ ਦੀ ਸੰਪੂਰਨਤਾ ਹੀ ਹੋ ਰਹੀ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਆਗਿਆ ਲਈਏ, ਉਪਦੇਸ਼ ਲਈਏ ਕਿ ਸਤਿਗੁਰੂ ਸਾਨੂੰ ਕੀ ਹੁਕਮ ਕਰ ਰਹੇ ਹੋ। ਇਹ ਗੁਰੂ ਦਾ ਉਪਦੇਸ਼, ਗੁਰੂ ਦਾ ਹੁਕਮ, ਗੁਰੂ ਦੀ ਆਗਿਆ ਕਹਿ ਲਈਏ ਕਿ ਸਤਿਗੁਰੂ ਸਾਨੂੰ ਸ਼ਬਦ ਦੇ ਰਾਹੀਂ ਇਹ ਸਮਝਾਉਣਾ ਚਾਹੁੰਦੇ ਨੇ ਕਿ ਸਿੱਖਾ, ਤੂੰ ਜਿਸ ਕਾਰਜ ਦੀ ਆਰੰਭਤਾ ਕਰ ਰਹੀ ਹੈ ਜਾਂ ਜਿਸ ਕਾਰਜ ਦੀ ਤੂੰ ਸੰਪੂਰਨਤਾ ਹੀ ਕੀਤੀ ਹੈ, ਉਹਦੇ ਵਾਸਤੇ ਤੈਨੂੰ ਮੇਰਾ ਆਹ ਹੁਕਮ ਹੈ, ਆਹ ਉਪਦੇਸ਼ ਹੈ, ਆਹ ਮੇਰੀ ਆਗਿਆ ਹੈ। ਜਿਸ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਧਰਤੀ ਤੇ ਪਹਿਲੀ ਵਾਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਬਚਨ ਆਖੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼ ਸੁਣੇ ਸਭ ਪੰਥ। ਕਿ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਪ੍ਰਕਾਸ਼ ਕਰੋ ਤੇ ਇਹਦੇ ਵਿੱਚੋਂ ਆਵਾਜ਼ ਕਹੋ, ਵਾਕ ਕਹਿ ਲਈਏ, ਹੁਕਮਨਾਮਾ ਕਹਿ ਲਈਏ, ਤੁਸੀਂ ਉਪਦੇਸ਼ ਸਰਵਣ ਕਰਾਓ ਤੇ ਸਾਰਾ ਪੰਥ, ਪੰਥ ਤੋਂ ਭਾਵ ਸੀ ਸੰਗਤ। ਇੱਕ ਬਚਨ ਪੜ੍ਹਦੇ ਆ ਭੱਟ ਸਾਹਿਬਾਨ ਦਾ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ। ਗੁਰੂ ਦੀ ਸੰਗਤ ਸ੍ਰੇਸ਼ਟ ਪੰਥ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼ ਸੁਣੇ ਸਭ ਪੰਥ। ਕਿ ਤੁਸੀਂ ਉਪਦੇਸ਼ ਲਓ ਕਿ ਗੁਰੂ ਗ੍ਰੰਥ ਸਾਹਿਬ ਬਾਣੀ ਗੁਰੂ ਜਿਹੜੀ ਹੈ ਇਹ ਸਾਨੂੰ ਕੀ ਉਪਦੇਸ਼ ਦਿੰਦੀ ਹੈ। ਤੇ ਭਾਈ ਸੰਤੋਖ ਸਿੰਘ ਕਹਿੰਦੇ ਨੇ ਕਿ ਬੁੱਢਾ ਸਾਹਿਬ ਜੀ ਨੇ, ਬਾਬਾ ਬੁੱਢਾ ਸਾਹਿਬ ਜੀ ਨੇ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਅਦਬ ਦੇ ਨਾਲ ਖੋਲ੍ਹਿਆ। ਬੁੱਢਾ ਸਾਹਿਬ ਅਦਬ ਸੋ ਖੋਲਾ, ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ ਕਿ ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜੇ ਬਚਨ ਆਖੇ, ਉਹ ਸੀ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੇ ਪ੍ਰਕਾਸ਼ ਪੁਰਬ ਮੌਕੇ ਇਹ ਪਹਿਲਾ ਹੁਕਮਨਾਮਾ ਸੀ ਜਿਹੜਾ ਗੁਰੂ ਸਾਹਿਬ ਜੀ ਨੇ ਆਪ ਸੰਗਤ ਵਿੱਚ ਬਹਿ ਕੇ ਸਰਵਣ ਕੀਤਾ ਸੀ। ਉਸ ਤੋਂ ਬਾਅਦ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਮੈਂ ਹੁਕਮਨਾਮੇ ਦੀ ਮਹਾਨਤਾ ਬਾਰੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਕਈ ਵਾਰ ਵੇਖਦੇ ਹਾਂ ਘਰਾਂ ਦੇ ਵਿੱਚ ਵੀ ਜਦੋਂ ਕਿ ਕੋਈ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਖੜਦੇ ਹਾਂ, ਹੁਕਮਨਾਮਾ ਹੁੰਦਾ ਹੈ ਜਾਂ ਸਮਾਗਮਾਂ ਵਿੱਚ ਵੀ ਵੇਖੀਦਾ ਹੈ, ਤੇ ਹੁਕਮਨਾਮੇ ਦੇ ਵੱਲ ਬਹੁਤਿਆਂ ਦਾ ਧਿਆਨ ਹੀ ਨਹੀਂ ਹੁੰਦਾ ਕਿ ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਦੇ ਰਹੇ ਨੇ। ਈਵਨ ਕਿ ਤੁਸੀਂ ਜਿਸ ਘਰ ਵਿੱਚ ਪ੍ਰਕਾਸ਼ ਹੈ, ਅਖੰਡ ਪਾਠ ਸਾਹਿਬ ਦਾ ਭੋਗ ਪਿਆ ਹੈ, ਸ਼ਾਮ ਨੂੰ ਉਸ ਪਰਿਵਾਰ ਨੂੰ ਪੁੱਛਿਓ ਗੁਰੂ ਗ੍ਰੰਥ ਸਾਹਿਬ ਜੀ ਦਾ ਸਮਾਪਤੀ ਤੇ ਹੁਕਮਨਾਮਾ ਕੀ ਆਇਆ ਸੀ, ਨਹੀਂ ਦੱਸ ਸਕਣਗੇ ਬਹੁਤੀ ਵਾਰ। ਗੁਰੂ ਕਿਰਪਾ ਕਰੇ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਸਿੱਖ ਦੇ ਵਾਸਤੇ ਉਪਦੇਸ਼ ਹੈ, ਹੁਕਮ ਹੈ, ਗੁਰੂ ਦੀ ਆਗਿਆ ਹੈ। ਤੇ ਜਦੋਂ ਗੁਰੂ ਸਾਹਿਬ ਹੁਕਮ ਦੇਣ ਤੇ ਸਿੱਖ ਦਾ ਫਰਜ਼ ਬਣਦਾ ਦੋਵੇਂ ਹੱਥ ਜੋੜ ਕੇ ਤੇ ਨਿਮਰਤਾ ਸਹਿਤ ਉਸ ਬਚਨ, ਉਸ ਉਪਦੇਸ਼ ਨੂੰ ਸਰਵਣ ਕਰੇ, ਮੇਰਾ ਗੁਰੂ ਕਹਿ ਕੀ ਰਿਹਾ। ਸਤਿਗੁਰੂ ਬੋਲਦੇ ਨੇ ਤੇ ਸਿੱਖ ਦਾ ਫਰਜ਼ ਬਣਦਾ ਗੁਰੂ ਦੇ ਬਚਨਾਂ ਨੂੰ ਸੁਣੇ, ਸਰੀਰ ਕੋਈ ਵੀ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਹੁਕਮਨਾਮਾ ਕੌਣ ਲੈ ਰਿਹਾ ਹੈ, ਇਹ ਗੱਲ ਮਾਇਨੇ ਨਹੀਂ ਰੱਖਦੀ। ਮਾਇਨੇ ਇਹ ਗੱਲ ਰੱਖਦੀ ਹੈ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਉਪਦੇਸ਼ ਦੇ ਰਹੇ ਨੇ ਉਹ ਸ਼ਬਦ ਬਾਣੀ ਦੇ ਬੋਲ ਕੀ ਕਹਿ ਰਹੇ ਨੇ। ਹੋ ਸਕਦਾ ਹੁਕਮਨਾਮਾ ਲੈਣ ਵਾਲੇ ਨਾਲ ਸਾਡੀ ਨਾ ਬਣਦੀ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕਦੇ ਨਾ ਵਿਗਾੜਿਓ। ਰੋ ਵਿਚਾਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕਰਵਾਈ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ। ਤੇ ਦੱਖਣ ਦਿਸ਼ਾ ਨੂੰ ਜਦੋਂ ਸਤਿਗੁਰੂ ਤੁਰਨ ਲੱਗੇ ਨੇ ਤੇ ਸਤਿਗੁਰੂ ਜੀ ਭਾਈ ਮਣੀ ਸਿੰਘ ਜੀ ਨੂੰ ਕਹਿੰਦੇ ਨੇ ਕਿ ਭਾਈ ਮਣੀ ਸਿੰਘ ਜੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨੇ। ਜਿਹੜਾ ਸਿੱਖ ਧਰਮ ਦੇ ਵਿੱਚ ਪਹਿਲਾ ਸ੍ਰੀ ਅਖੰਡ ਪਾਠ ਸਾਹਿਬ ਹੋਇਆ ਉਹ ਦਮਦਮਾ ਸਾਹਿਬ ਦੀ ਧਰਤੀ ਤੇ ਹੋਇਆ, ਸਾਬੋ ਕੀ ਤਲਵੰਡੀ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਭਾਈ ਮਣੀ ਸਿੰਘ ਜੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਨਾ। ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ, ਕੜਾਹ ਪ੍ਰਸ਼ਾਦੀ ਦੇਗ ਤਿਆਰ ਹੋਈ, ਆਨੰਦ ਸਾਹਿਬ ਪਹਿਲੀਆਂ 5 ਪੌੜੀਆਂ, ਇੱਕ ਅਖੀਰਲੀ ਪੌੜੀ, 6 ਪੌੜੀਆਂ ਦਾ ਜਾਪ ਕੀਤਾ ਗਿਆ।
ਤੇ ਉਸ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਇਆ। 3 ਦਿਨ ਲਗਾਤਾਰ ਗੁਰਬਾਣੀ ਦਾ ਪ੍ਰਵਾਹ ਚੱਲਿਆ ਤੇ ਤੀਸਰੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾਈ ਤੋਂ ਬਾਅਦ ਅਰਦਾਸਾ ਸੋਧਿਆ ਗਿਆ ਤੇ ਅਰਦਾਸ ਬੇਨਤੀ ਤੋਂ ਉਪਰੰਤ ਹੁਕਮਨਾਮਾ ਆਇਆ ਸੀ ਕਿ ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ, ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੀ, ਲੇਖਾ ਛੋੜ ਅਲੇਖੈ ਛੁਟਹਿ, ਹਮ ਨਿਰਗੁਣ ਲਿਓ ਉਬਾਰੀ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਸ਼ੈ ਪਰਿਓ, ਰਾਖ ਲਿਓ ਇਹ ਬਾਰੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨਾਂਦੇੜ ਦੀ ਧਰਤੀ ਤੇ ਗਏ, ਸਰੀਰਕ ਚੋਲਾ ਤਿਆਗਣ ਲੱਗੇ ਨੇ ਤੇ ਸਿੱਖ ਸੰਗਤਾਂ ਕਹਿੰਦੀਆਂ, ਸਤਿਗੁਰੂ ਜੀ ਆਪ ਜੀ ਸਰੀਰਕ ਚੋਲਾ ਤਿਆਗ ਰਹੇ ਹੋ, ਆਪ ਜੀ ਤੋਂ ਬਾਅਦ ਸਿੱਖਾਂ ਦਾ ਗੁਰੂ ਕੌਣ ਹੋਏਗਾ? ਸਿੱਖ ਕਿਹਦੇ ਉਪਦੇਸ਼ ਦੇ ਰਾਹੀਂ ਆਪਣਾ ਜੀਵਨ ਸਵਾਰਨਗੇ? ਕਿਹਦੇ ਲੜ ਲਾ ਕੇ ਜਾ ਰਹੇ ਹੋ? ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਿੱਖਾਂ ਨੂੰ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰੋ। ਪ੍ਰਕਾਸ਼ ਕੀਤਾ ਗਿਆ। ਸਤਿਗੁਰੂ ਜੀ ਨੇ ਅਦਬ ਦੇ ਨਾਲ 5 ਪੈਸੇ ਨਾਰੀਅਲ ਆਦਿ ਜੋ ਸਮੱਗਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਰੱਖ ਕੇ ਆਪਣਾ ਸੀਸ ਝੁਕਾਇਆ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਉਸ ਦਿਨ ਹੁਕਮਨਾਮਾ ਆਇਆ ਸੀ ਮਾਰੂ ਰਾਗ ਦੇ ਵਿੱਚੋਂ ਕਿ ਮਾਰੂ ਮਹੱਲਾ ਪੰਜਵਾਂ, ਖੁੱਲਿਆ ਕਰਮ ਕਿਰਪਾ ਭਈ, ਠਾਕੁਰ ਕੀਰਤਨ ਹਰ ਹਰ ਗਾਈ, ਸਰਮ ਥਾਕਾ ਪਾਏ ਬਿਸ਼ਰਾਮਾ, ਮਿਟ ਗਈ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸ਼ਰਨਾਈ। ਜਿਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਗੁਰੂ ਰੂਪ ਵਿੱਚ ਸਿੱਖਾਂ ਨੂੰ ਆਖਿਆ ਨਾ, ਅੱਜ ਤੋਂ ਬਾਅਦ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਉਸ ਦਿਨ ਇਹ ਹੁਕਮਨਾਮਾ ਆਇਆ ਸੀ। ਸਿੱਖ ਇਤਿਹਾਸ ਦੇ ਵਿੱਚ ਤੁਸੀਂ ਪੜ੍ਹੋ, ਬਹੁਤ ਥਾਵਾਂ ਤੇ ਆਪ ਜੀ ਨੂੰ ਜ਼ਿਕਰ ਮਿਲੇਗਾ ਕਿ ਜਦੋਂ ਸਿੱਖਾਂ ਦੇ ਜੀਵਨ ਦੇ ਵਿੱਚ ਕੋਈ ਮਸਲਾ ਬਣਦਾ ਹੈ, ਕੋਈ ਔਕੜ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਦੁਬਿਧਾ ਪੈਂਦੀ ਹੈ, ਤੇ ਸਿੱਖ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਗੁਰੂ ਅੱਗੇ ਅਰਦਾਸਾਂ ਸੋਧ ਕੇ ਹੁਕਮਨਾਮਾ ਲੈਂਦੇ ਸੀ ਤੇ ਉਸ ਹੁਕਮਨਾਮੇ ਤੇ ਪੂਰਨ ਭਰੋਸਾ ਰੱਖਦੇ ਸੀ ਕਿ ਜਿਹੜਾ ਮੇਰੇ ਗੁਰੂ ਨੇ ਬਚਨ ਕਹਿ ਦਿੱਤਾ ਇਹ ਜੁਗੋ ਜੁਗ ਅਟਲ ਹੈ, ਤੇ ਉਹ ਉਸ ਗੁਰੂ ਦੇ ਉਪਦੇਸ਼ ਦੇ ਅਨੁਸਾਰ ਆਪਣਾ ਜੀਵਨ ਜਿਉਣ ਦਾ ਯਤਨ ਕਰਦੇ ਸੀ। 1763 ਈਸਵੀ ਦੀ ਗੱਲ ਹੈ, ਅਕਾਲ ਤਖਤ ਸਾਹਿਬ ਦੀ ਧਰਤੀ ਤੇ ਜਥਾ ਆਇਆ ਹੋਇਆ ਤੇ ਇੱਕ ਬ੍ਰਾਹਮਣ ਆਉਂਦਾ ਹੈ, ਉਹ ਆ ਕੇ ਬੇਨਤੀ ਕਰਦਾ ਜਥੇ ਦੇ ਸਿੰਘਾਂ ਨੂੰ ਕਿ ਮੇਰੀ ਪਤਨੀ ਨੂੰ ਕਸੂਰ ਦੇ ਹਾਕਮ ਉਸਮਾਨ ਖਾਨ ਨੇ ਜ਼ਬਰਦਸਤੀ ਚੁੱਕ ਲਿਆ ਤੇ ਮੇਰੀ ਮਦਦ ਕਰੋ। ਸਿੱਖ ਕਹਿਣ ਲੱਗੇ, ਕੁਝ ਸਿੱਖਾਂ ਨੇ ਆਖਿਆ ਕਿ ਸਾਡੇ ਕੋਲ ਇੰਨੀ ਫੌਜ ਨਹੀਂ, ਇੰਨਾ ਪ੍ਰਬੰਧ ਨਹੀਂ ਕਿ ਉਹਦੇ ਨਾਲ ਮੁਕਾਬਲਾ ਕਰ ਸਕੀਏ। ਉਹਨੇ ਅਰਜ਼ ਕੀਤੀ ਹੱਥ ਜੋੜ ਕੇ, ਕਹਿੰਦੇ ਤੇ ਗੁਰੂ ਨਾਨਕ ਦਾ ਦਰ ਹੈ ਤੇ ਜੇ ਮੈਂ ਇੱਥੋਂ ਖਾਲੀ ਮੁੜ ਗਿਆ ਤੇ ਮੇਰੀ ਬਾਂਹ ਕੌਣ ਫੜੇਗਾ, ਕਿਰਪਾ ਕਰੋ ਤੇ ਮੇਰੀ ਮਦਦ ਕੀਤੀ ਜਾਵੇ। ਹਰੀ ਸਿੰਘ ਨਾਮ ਦਾ ਇੱਕ ਸਰਦਾਰ ਉੱਠਿਆ, ਉਹ ਕਹਿੰਦਾ ਕਿ ਮੈਂ ਇਸ ਬ੍ਰਾਹਮਣ ਦੀ ਮਦਦ ਕਰਾਂਗਾ। ਕੁਝ ਸਿੱਖਾਂ ਨੇ, ਕੁਝ ਜਿਹੜੇ ਸਰਦਾਰ ਸੀ ਉਹਨਾਂ ਨੇ ਵਿੱਚ ਚਲੋ ਕਿਉਂਕਿ ਸਾਰਾ ਕੁਝ ਵੇਖਣਾ ਪੈਂਦਾ, ਕਹਿੰਦੇ ਕਿ ਆਪਣੇ ਕੋਲ ਸੈਨਾ ਘੱਟ ਹੈ। ਜਥੇਦਾਰ ਜਿਹੜੇ ਸੀ ਉਹਨਾਂ ਨੇ ਇੱਕ ਫੈਸਲਾ ਕੀਤਾ, ਕਹਿੰਦੇ ਜੇ ਆਪਣੇ ਮਨ ਵਿੱਚ ਦੁਚਿੱਤੀ ਹੈ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਪੁੱਛ ਲਈਏ ਕਿ ਸਤਿਗੁਰੂ ਜੀ ਦਾ ਕੀ ਹੁਕਮ ਹੈ। ਤੇ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਅਰਦਾਸਾ ਸੋਧਿਆ, ਸਤਿਗੁਰੂ ਇਹ ਬ੍ਰਾਹਮਣ ਆਇਆ ਹੈ, ਇਹਦੇ ਤੇ ਮੁਸੀਬਤ ਬਣੀ ਹੈ ਤੇ ਤੁਸੀਂ ਹੁਕਮ ਕਰੋ ਕਿ ਸਿੱਖਾਂ ਨੂੰ, ਸਰਦਾਰਾਂ ਨੂੰ, ਜਥੇਦਾਰਾਂ ਨੂੰ ਕੀ ਹੁਕਮ ਹੈ। ਤੇ ਉਸ ਦਿਨ ਕਹਿੰਦੇ ਹੁਕਮਨਾਮਾ ਆਇਆ ਸੀ, ਆ ਹੁਣੇ ਵਾਰ ਸਰਵਣ ਕੀਤੀ ਨਾ ਬਸੰਤ ਕੀ ਵਾਰ ਦੇ ਵਿੱਚੋਂ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਵਾ, ਆਪਣੇ ਚਰਨ ਜਪਾਇਣ ਵਿੱਚ ਦਇਓ ਖੜੋਆ, ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਿਰੋਆ, ਦਿਨ ਰੈਣ ਨਾਮ ਧਿਆਏ ਦਾ ਫਿਰ ਪਾਏ ਨਾ ਮੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਵਾ। ਹੁਕਮਨਾਮਾ ਲਿਆ ਤੇ ਸਰਦਾਰ ਘੋੜਿਆਂ ਤੇ ਸਵਾਰ ਹੋ ਕੇ ਤੁਰ ਪਏ। ਕਿਸੇ ਨੇ ਰਸਤੇ ਵਿੱਚੋਂ ਆਖਿਆ, ਸਰਦਾਰੋ ਤੁਰ ਤੇ ਪਏ ਹੋ ਕਸੂਰ ਨੂੰ ਜਿੱਤਣ, ਪਰ ਚੇਤੇ ਰੱਖਿਓ ਉਹ ਉਸ ਇਲਾਕੇ ਦਾ ਹਾਕਮ ਹੈ, ਉਹ ਕਿਲਿਆਂ ਦਾ ਮਾਲਕ ਹੈ, ਉਹਦੇ ਕੋਲ ਬੇਅੰਤ ਫੌਜ ਹੈ ਤੇ ਤੁਸੀਂ ਗਿਣਤੀ ਦੇ ਸਿੰਘ ਉਹਦਾ ਕੀ ਵਿਗਾੜੋਗੇ? ਤੇ ਸਿੱਖਾਂ ਨੇ ਜਵਾਬ ਦਿੱਤਾ ਸੀ ਕਿ ਗੁਰੂ ਗ੍ਰੰਥ ਸਾਹਿਬ ਦਈ ਆਵਾਜ਼ ਸੋਈ ਕਰੇਗੋ ਹਮਰੇ ਕਾਜ। ਕਹਿੰਦੇ ਗੁਰੂ ਗ੍ਰੰਥ ਸਾਹਿਬ ਨੇ ਹੁਕਮ ਦੇ ਦਿੱਤਾ ਹੈ ਕਿ ਜਿਨ੍ਹਾਂ ਨੇ ਪੰਜ ਮਹਾਬਲੀ ਯੋਧਿਆਂ ਨੂੰ ਕਾਬੂ ਕਰ ਲਿਆ ਹੋਵੇ ਉਹਨਾਂ ਦੇ ਵਾਸਤੇ ਕਸੂਰ ਜਿੱਤਣਾ ਵੱਡੀ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਸਾਡੀ ਮਦਦ ਕਰਨਗੇ ਤੇ ਅਸੀਂ ਕਸੂਰ ਫਤਿਹ ਕਰਕੇ ਆਵਾਂਗੇ। ਤੇ ਸੱਚ ਕਰਕੇ ਜਾਣਿਓ, ਫਿਰ ਉਹ ਯੋਧੇ ਗਏ, ਕਸੂਰ ਨੂੰ ਫਤਿਹ ਕੀਤਾ, ਉਸਮਾਨ ਖਾਨ ਨੂੰ ਸੋਧਾ ਲਾਇਆ ਤੇ ਉਸ ਬ੍ਰਾਹਮਣ ਦੀ ਪਤਨੀ ਨੂੰ ਛੁਡਾ ਕੇ ਲੈ ਆਏ ਸੀ। ਕਿਉਂ? ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਚਨ ਤੇ ਹੁਕਮਨਾਮੇ ਤੇ ਭਰੋਸਾ ਕਰ ਲਿਆ। ਨਨਕਾਣਾ ਸਾਹਿਬ ਦਾ ਸਾਕਾ ਵਰਤਿਆ। ਮੈਂ ਥੋੜੀਆਂ ਜਿਹੀਆਂ ਬੇਨਤੀਆਂ ਕਰਨੀਆਂ ਚਾਹੁੰਦਾ ਸੀ ਕਿ ਅਸੀਂ ਜਿਹੜਾ ਹੁਕਮਨਾਮਾ ਲੈਂਦੇ ਹਾਂ ਉਹਨੂੰ ਕੇਵਲ ਇਹ ਨਾ ਸੋਚੀਏ ਕਿ ਮਰਿਆਦਾ ਹੀ ਹੈ। ਇਹ ਗੁਰੂ ਦਾ ਇੱਕ ਇੱਕ ਬਚਨ ਸਾਡੇ ਜੀਵਨ ਦੇ ਵਿੱਚ ਬੜੀ ਮਹਾਨਤਾ ਰੱਖਦਾ ਹੈ। ਨਨਕਾਣਾ ਸਾਹਿਬ ਦੀ ਧਰਤੀ ਤੇ ਨਰਾਇਣੂ ਮਹੰਤ ਨੇ ਉਪੱਦਰ ਕੀਤਾ, ਗੁਰੂ ਘਰ ਦੀ ਮਰਿਆਦਾ ਭੰਗ ਕੀਤੀ, ਬਹੁਤ ਦੁਸ਼ਕਰਮ ਕੀਤੇ, ਸ਼ਰਾਬਾਂ ਦੇ ਦੌਰ, ਨਾਚ ਗਾਣ ਸਭ ਕੁਝ ਕਰਦਾ ਰਿਹਾ। ਚਲੋ ਸਮੇਂ ਦੇ ਜਿਹੜੇ ਉਹ ਸਰਦਾਰ ਸੀ, ਜਥੇਦਾਰ ਸੀ, ਉਹਨਾਂ ਨੇ ਫੈਸਲਾ ਕੀਤਾ ਕਿ ਗੁਰੂ ਘਰ ਨੂੰ ਆਜ਼ਾਦ ਕਰਵਾਉਣਾ ਹੈ।
ਚਲੋ ਉਸ ਵੇਲੇ ਦੇ ਜਿੰਨੇ ਜਥੇਦਾਰ ਉਹਨਾਂ ਫੈਸਲਾ ਕੀਤਾ ਹੈ, ਆਪਾਂ ਨਨਕਾਣਾ ਸਾਹਿਬ ਜਾ ਕੇ ਉਸ ਗੁਰੂ ਧਾਮ ਨੂੰ ਮਹੰਤ ਨਰੈਣੂ ਤੋਂ ਆਜ਼ਾਦ ਕਰਵਾਉਣਾ ਹੈ ਤੇ ਮਰਿਆਦਾ ਬਹਾਲ ਕਰਨੀ ਹੈ। ਤੇ ਜਿਸ ਦਿਨ ਜਥਾ ਤੁਰਨਾ ਸੀ ਨਾ, ਸ਼ਹੀਦੀ ਜਥਾ ਨਨਕਾਣਾ ਸਾਹਿਬ ਨੂੰ ਤੁਰਨਾ ਸੀ, ਤੇ ਲక్ష్ਮਣ ਸਿੰਘ ਧਾਰੋ ਵਾਲੀ ਉਹ ਇੱਕ ਜਥੇ ਦਾ ਜਥੇਦਾਰ ਹੈ। ਤੇ ਜਿਸ ਦਿਨ ਤੁਰਨਾ, ਇੱਕ ਦਿਨ ਪਹਿਲਾਂ ਸ਼ਾਮਾਂ ਦੇ ਵਕਤ ਆਪਣੀ ਪਤਨੀ ਨੂੰ, ਇੰਦਰ ਕੌਰ ਉਹਦੀ ਪਤਨੀ ਦਾ ਨਾਮ ਹੈ, ਕਹਿੰਦੇ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਆਗਿਆ ਲਈਏ, ਕੱਲ ਜਥਾ ਲੈ ਕੇ ਜਾਣਾ ਤੇ ਸਤਿਗੁਰੂ ਦਾ ਕੀ ਹੁਕਮ ਹੈ। ਤੇ ਕਹਿੰਦੇ ਜਦੋਂ ਰਹਿਰਾਸ ਸਾਹਿਬ ਜੀ ਦਾ ਸਮਾਂ ਸੀ, ਬਾਣੀ ਪੜ੍ਹੀ, ਅਰਦਾਸ ਬੇਨਤੀ ਕੀਤੀ ਤੇ ਹੁਕਮਨਾਮਾ ਲਿਆ, ਤੇ ਸੂਹੀ ਰਾਗ ਦੇ ਵਿੱਚ ਹੁਕਮਨਾਮਾ ਆਇਆ ਸੀ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵੇਚਾਈ, ਦਰਸ਼ਨ ਹਰ ਦੇਖਣ ਕੈ ਤਾਈ। ਤੇ ਅਗਲੇ ਬਚਨ ਸੀ, ਇਸ ਸ਼ਬਦ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਕੇ ਲక్ష్ਮਣ ਸਿੰਘਾ ਸ਼ਹੀਦੀ ਜਥਾ ਲੈ ਕੇ ਜਾ ਰਹੀ ਹੈ ਤੇ ਗੁਰੂ ਸਾਹਿਬ ਦਾ ਹੁਕਮ ਸੀ ਜੇ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣਾ ਤੇ ਚੇਤੇ ਰੱਖੀ ਆਪਣਾ ਤਨ ਮਨ ਕਟਾਉਣਾ ਪੈ ਸਕਦਾ ਹੈ, ਹੋ ਸਕਦਾ ਤੇਰੇ ਸਰੀਰ ਦੇ ਟੁਕੜੇ ਟੁਕੜੇ ਹੋ ਜਾਣ, ਹੋ ਸਕਦਾ ਤੈਨੂੰ ਅੱਗ ਵਿੱਚ ਪਾ ਕੇ ਸਾੜ ਦਿੱਤਾ ਜਾਏ, ਚੇਤੇ ਰੱਖੀ ਜੇ ਗੁਰੂ ਘਰ ਆਜ਼ਾਦ ਕਰਾਉਣਾ ਤੇ ਕੁਰਬਾਨੀ ਕਰਨੀ ਪਏਗੀ। ਅਗਲੇ ਦਿਨ ਜਥਾ ਤੁਰਿਆ, ਅੰਮ੍ਰਿਤ ਵੇਲੇ ਹੁਕਮਨਾਮਾ ਲਿਆ ਤੇ ਫਿਰ ਇਹੀ ਹੁਕਮਨਾਮਾ ਆਇਆ। ਜਦੋਂ ਜਥਾ ਤੁਰਿਆ, ਰਸਤੇ ਵਿੱਚ ਇੱਕ ਸਥਾਨ ਤੇ ਰਾਤ ਸਟੇ ਕੀਤਾ, ਰੁਕੇ ਤੇ ਉੱਥੇ ਜਦੋਂ ਹੁਕਮ ਲਿਆ ਫਿਰ ਇਹੀ ਹੁਕਮਨਾਮਾ ਆਇਆ ਸੀ, ਲక్ష్ਮਣ ਸਿੰਘ ਤਿਆਰੀ ਰੱਖੀ, ਤੇਰੇ ਨਾਲ ਆਹ ਕੁਝ ਭਾਣਾ ਵਰਤਣਾ। ਤੇ ਜਦੋਂ ਨਨਕਾਣਾ ਸਾਹਿਬ ਦੀ ਧਰਤੀ ਤੇ ਗਏ, ਕਿਤੇ ਇਤਿਹਾਸ ਪੜ੍ਹਿਆ, ਅਗਲੇ ਮਹੀਨੇ ਫਰਵਰੀ ਦੇ ਵਿੱਚ ਸਾਕਾ ਵਰਤਿਆ ਤੇ ਤੁਸੀਂ ਇਤਿਹਾਸ ਪੜ੍ਹੀ ਹੋਈ ਨਨਕਾਣਾ ਸਾਹਿਬ ਦੇ ਸਾਕੇ ਦਾ, ਲੂੰ ਕੰਡੇ ਖੜੇ ਹੋਣਗੇ ਕਿ ਮਹੰਤ ਨਰੈਣੂ ਦੇ ਗੁੰਡਿਆਂ ਨੇ ਕਿਵੇਂ ਉਹਨਾਂ ਸਿੱਖਾਂ ਤੇ ਤਸ਼ੱਦਦ ਕੀਤਾ, ਕਿਵੇਂ ਉਹਨਾਂ ਨੂੰ ਟੋਕਿਆਂ ਦਾਤਰਾਂ ਦੇ ਨਾਲ ਟੁਕੜੇ ਟੁਕੜੇ ਕੀਤਾ, ਜਿਉਂਦਿਆਂ ਨੂੰ ਜੰਡਾਂ ਨਾਲ ਬੰਨ੍ਹ ਕੇ ਸਾੜਿਆ ਗਿਆ, ਅੱਗ ਵਿੱਚ ਜਿਉਂਦਿਆਂ ਨੂੰ ਮਿੱਟੀ ਦਾ ਤੇਲ ਪਾ ਕੇ ਸਾੜ ਦਿੱਤਾ ਗਿਆ ਸੀ। ਪਰ ਉਹ ਗੁਰੂ ਕੇ ਸਿੱਖ ਜਿਨ੍ਹਾਂ ਨੇ ਗੁਰੂ ਕੋਲੋਂ ਹੁਕਮਨਾਮਾ ਲਿਆ, ਪਤਾ ਸੀ ਗੁਰੂ ਦਾ ਬਚਨ ਅਟਲ ਹੈ, ਪਰ ਉਹਨਾਂ ਗੁਰੂ ਦੇ ਹੁਕਮਨਾਮੇ ਦੇ ਸਾਹਮਣੇ ਸੀਸ ਝੁਕਾ ਦਿੱਤਾ ਕਿ ਮੇਰੇ ਗੁਰੂ ਨੇ ਆਖਿਆ ਕਿ ਤੈਨੂੰ ਆਪਣਾ ਆਪਾ ਕੁਰਬਾਨ ਕਰਨਾ ਪਏਗਾ ਤੇ ਆਪਾ ਕੁਰਬਾਨ ਕਰ ਦਿਆਂਗਾ ਗੁਰੂ ਦੇ ਉਸ ਘਰ ਦੀ ਆਜ਼ਾਦੀ ਦੀ ਖਾਤਰ। ਬਹੁਤ ਬਚਨ ਨੇ ਜਿਹੜੇ ਇਸ ਬਾਬਤ ਕਹੇ ਜਾ ਸਕਦੇ ਕਿ ਹੁਕਮਨਾਮੇ ਦੀ ਕਿੱਡੀ ਵੱਡੀ ਮਹਾਨਤਾ ਹੈ। ਇਸ ਕਰਕੇ ਜਿਹੜਾ ਗੁਰੂ ਸਾਹਿਬ ਜੀ ਉਪਦੇਸ਼ ਦਿੰਦੇ ਨੇ, ਚਾਹੇ ਕਿਸੇ ਕਾਰਜ ਦੀ ਆਰੰਭਤਾ ਹੈ, ਚਾਹੇ ਸੰਪੂਰਨਤਾਈ, ਕੋਈ ਵੀ ਔਕੜ ਮੁਸ਼ਕਲ ਮਸਲਾ ਕਿਸੇ ਵੀ ਤਰ੍ਹਾਂ ਦਾ ਸਿੱਖ ਦੇ ਜੀਵਨ ਵਿੱਚ ਸਮਾਂ ਬਣਦਾ ਹੈ, ਜਦੋਂ ਗੁਰੂ ਅੱਗੇ ਅਰਦਾਸਾਂ ਕਰਕੇ ਹੁਕਮ ਲੈਂਦਾ ਹੈ ਨਾ, ਸੱਚ ਕਰਕੇ ਜਾਣਿਓ ਜਿਹੜਾ ਹੁਕਮ ਗੁਰੂ ਸਾਹਿਬ ਦਿੰਦੇ ਨੇ, ਯਤਨ ਕਰੀਏ ਗੁਰੂ ਦੇ ਬਚਨਾਂ ਨੂੰ ਆਪਣੇ ਜੀਵਨ ਵਿੱਚ ਕਮਾ ਸਕੀਏ। ਸਤਿਗੁਰੂ ਕਿਰਪਾ ਕਰਨ, ਗੁਰੂ ਸਾਹਿਬ ਜੀ ਦਾ ਹੁਕਮ ਇੱਕ ਇੱਕ ਬਚਨ ਸਤਿਗੁਰੂ ਜੀ ਦਾ ਅਟਲ ਹੈ, ਸਿੱਖਾਂ ਨੂੰ ਸੇਧ ਦਿੰਦਾ ਹੈ ਤੇ ਸਿੱਖ ਦਾ ਫਰਜ਼ ਹੈ ਗੁਰੂ ਦੇ ਹੁਕਮ ਦੇ ਅਨੁਸਾਰ ਜੀਵਨ ਜਿਉਣ ਦਾ ਯਤਨ ਕਰੀਏ। ਆ ਜੋ ਦਿਨ।